ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬਰਜਿੰਦਰ ਕੌਰ ਰਾਏ ਤੇ ਤੁਸੀਂ ਦੇਖ ਰਹੇ ਹੋ Public Guardian. ਤੇ ਦੋਸਤੋ, ਆਪਾਂ ਨੂੰ ਪਤਾ ਹੈ ਕਿ ਪੰਜਾਬ ਭਰ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਉਹਨਾਂ ਦੀਆਂ ਰੇਹੜੀਆਂ ਜਿਹੜੀਆਂ ਹੈਗੀਆਂ ਆ ਉਹ ਉਠਵਾਈਆਂ ਜਾ ਰਹੀਆਂ ਆ। ਤੇ ਜੇ ਦੋਸਤੋ ਜੇ ਆਪਾਂ ਗੱਲ ਕਰੀਏ ਜ਼ੀਰਕਪੁਰ ਦੀ, ਤੇ ਜ਼ੀਰਕਪੁਰ ਦੇ ਵਿੱਚ ਵੀ ਪ੍ਰਸ਼ਾਸਨ ਵੱਲੋਂ enforcement Team ਜਿਹੜੀ ਹੈਗੀ ਆ ਉਹਦੇ ਵੱਲੋਂ ਅਲੀਗਲ ਲਗਾਈਆਂ ਰੇਹੜੀਆਂ ਜਿਹੜੀਆਂ ਆ ਚੁਕਵਾਈਆਂ ਜਾ ਰਹੀਆਂ ਆ। ਜੇ ਆਪਾਂ ਗੱਲ ਕਰੀਏ ਵੀਆਈਪੀ ਰੋਡ ਦੀ, ਤਾਂ ਵੀਆਈਪੀ ਰੋਡ ਦੇ ਉੱਤੇ ਵੀ ਥਾਂ ਥਾਂ ਦੇ ਉੱਤੇ ਜਿਹੜੀਆਂ ਅਲੀਗਲ ਰੇਹੜੀਆਂ ਫਰੂਟ ਦੀਆਂ ਕਹਿ ਲਈਏ, ਸਬਜ਼ੀਆਂ ਦੀਆਂ ਕਹਿ ਲਈਏ ਜਾਂ ਹੋਰ ਕੰਮਾਂ ਦੀਆਂ, ਇਹਨਾਂ ਨੇ ਫਾਸਟ ਫੂਡ ਦੀਆਂ ਰੇਹੜੀਆਂ ਜਿਹੜੀਆਂ ਬਹੁਤ ਲਾਈਆਂ ਹੋਈਆਂ ਸੀ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਰੇਹੜੀਆਂ ਜਿਹੜੀਆਂ ਆ enforcement Team ਜਿਹੜੀ ਹੈਗੀ ਆ ਪ੍ਰਸ਼ਾਸਨ ਵੱਲੋਂ, ਉਹਨਾਂ ਵੱਲੋਂ ਇਹ ਰੇਹੜੀਆਂ ਜਿਹੜੀਆਂ ਉਠਵਾਈਆਂ ਜਾ ਰਹੀਆਂ ਆ। ਤੇ ਜੇ ਦੋਸਤੋ ਗੱਲ ਆਪਾਂ ਕਰੀਏ ਜ਼ੀਰਕਪੁਰ ਦੇ ਨਾਂਗਲਾ ਰੋਡ ਦੀ, ਤੇ ਨਾਂਗਲਾ ਰੋਡ ਦੇ ਉੱਤੇ ਵੀ ਸਬਜ਼ੀਆਂ ਦੀਆਂ ਰੇਹੜੀਆਂ ਜਿਹੜੀਆਂ ਹੈਗੀਆਂ ਇਲੀਗਲ ਲਾਈਆਂ ਜਾਂਦੀਆਂ ਆ, ਕਿਉਂਕਿ ਨਾਂਗਲਾ ਰੋਡ ਜਿਹੜੀ ਇੱਕ ਤਾਂ ਵੈਸੇ ਹੀ ਟ੍ਰੈਫਿਕ ਕਰਕੇ ਬਹੁਤ ਬਿਜ਼ੀ ਆ, ਇੱਕ ਪਾਸੇ ਅੰਬਾਲਾ ਹਾਈਵੇ ਤੇ ਦੂਜੇ ਪਾਸੇ ਓਲਡ ਅੰਬਾਲਾ ਰੋਡ ਜਿਹੜੀ ਹੈਗੀ ਆ ਉਹ ਲੱਗਦੀ ਆ। ਉਹਨੂੰ ਕ੍ਰਾਸ ਕਰਦੇ ਹੋਏ ਨਾਲ ਦੀ ਨਾਲ ਇੱਕ ਵਿੱਚ ਬਹੁਤ ਹੀ ਵੱਡਾ ਪ੍ਰਾਈਵੇਟ ਸਕੂਲ ਵੀ ਆ, ਜਿਸ ਕਰਕੇ ਲੋਕ ਜਿਹੜੇ ਹੈਗੇ ਆ ਉੱਥੇ ਨੂੰ ਵੀ ਜਾਂਦੇ ਆ। ਤੇ ਇਸ ਕਰਕੇ ਨਾਂਗਲਾ ਰੋਡ ਜਿਹੜੀ ਹੈ ਹਮੇਸ਼ਾ ਹੀ ਬਹੁਤ ਬਿਜ਼ੀ ਰਹਿੰਦੀ ਆ। ਤੇ ਉਸ ਬਿਜ਼ੀ ਰੋਡ ਦੇ ਉੱਤੇ ਜਿਹੜੇ ਸ਼ਾਮ ਨੂੰ ਸਪੈਸ਼ਲੀ ਦੋਨਾਂ ਪਾਸੇ ਰੋਡ ਦੇ ਜਿਹੜੀਆਂ ਰੇਹੜੀਆਂ ਲੱਗਦੀਆਂ ਆ ਤੇ ਉਹ ਵੀ ਪ੍ਰਸ਼ਾਸਨ ਵੱਲੋਂ ਉਠਾਈਆਂ ਜਾ ਰਹੀਆਂ। ਤੇ ਦੇਖ ਸਕਦੇ ਹੋ ਕਿ ਕਿੱਦਾਂ ਪ੍ਰਸ਼ਾਸਨ ਜਿਹੜਾ ਇਹਨਾਂ ਦੀਆਂ ਇਲੀਗਲ ਲਾਈਆਂ ਹੋਈਆਂ ਰੇਹੜੀਆਂ ਨੂੰ ਜੇ ਉਹ ਚੱਕਣ ਤੋਂ ਮਨਾਹੀ ਕਰਦੇ ਆ ਤੇ ਉਹਨਾਂ ਨੂੰ ਚੱਕ ਕੇ ਤੇ ਲੈ ਕੇ ਜਾ ਰਹੇ ਆ। ਤੇ ਦੋਸਤੋ ਇਹ ਜੇ ਗੱਲ ਕਰੀਏ ਇਹ ਆਪਾਂ ਸਾਰੇ ਪੰਜਾਬ ਭਰ ਦੇ ਵਿੱਚ ਥਾਂ ਥਾਂ ਦੇ ਉੱਤੇ ਭਾਵੇਂ ਉਹ ਪੰਜਾਬੀ ਜਿਹੜੇ ਹੈਗੇ ਉਹਨਾਂ ਨੇ ਖੁਦ ਵੀ ਇਹ ਕੰਮ ਆਪਣੇ ਹੱਥਾਂ ਦੇ ਵਿੱਚ ਲੈ ਲਿਆ, ਕਿਉਂਕਿ ਪ੍ਰਸ਼ਾਸਨ ਜਿਹੜਾ ਹੈਗਾ ਆ ਗੱਲ ਸੁਣਨ ਨੂੰ ਤਿਆਰ ਨਹੀਂ। ਤਾਂ ਜੇਕਰ ਪੰਜਾਬ ਭਰ ਦੇ ਵਿੱਚ ਹੁੰਦੀਆਂ ਤੇ ਉੱਥੇ ਹੀ ਇਸ ਜ਼ੀਰਕਪੁਰ ਦੇ ਵਿੱਚ ਪ੍ਰਸ਼ਾਸਨ ਵੱਲੋਂ ਪਹਿਲ ਕਰਕੇ ਤੇ ਇਹ ਇਲੀਗਲ ਰੇਹੜੀਆਂ ਜਿਹੜੀਆਂ ਚੁਕਵਾਈਆਂ ਜਾ ਰਹੀਆਂ ਆ। ਇਹਨਾਂ ਚੀਜ਼ਾਂ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਹੈਗੇ? ਤੁਸੀਂ ਆਪਣੇ ਵਿਚਾਰ ਜਿਹੜੇ ਹੈਗੇ ਕਮੈਂਟਸ ਰਾਹੀਂ ਸਾਨੂੰ ਦੇ ਸਕਦੇ ਹੋ।